ਸਫਾਈ ਸੇਵਕਾਂ ਦੀ ਹੜਤਾਲ ਚੌਥੇ ਦਿਨ ਵੀ ਜਾਰੀ, ਕੂੜਾ ਨਾ ਚੁੱਕਣ ਦਾ ਕੀਤਾ ਐਲਾਨ। ਸਫਾਈ ਸੇਵਕਾਂ ਦੀ ਹੜਤਾਲ ਚੌਥੇ ਦਿਨ ਵੀ ਜਾਰੀ ਰਹੀ। ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਨੂੰ ਤੁਰੰਤ ਤਨਖਾਹਾਂ ਜਾਰੀ ਕੀਤੀਆਂ ਜਾਣ ਅਤੇ ਕੱਢੇ ਹੋਏ ਮੁਲਾਜ਼ਮਾਂ ਨੂੰ ਨੌਕਰੀ ਤੇ ਲਿਆ ਜਾਵੇ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਗਰ ਨਿਗਮ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ।
ਮੇਰਾ ਨਾਮ ਜੀ ਰੋਹਿਤ ਕੁਮਾਰ ਹੈ ਜੀ।
ਕੀ ਮਾਮਲਾ ਹੈ ਤੁਹਾਡਾ?
ਸਰ, ਇਹ ਮਾਮਲਾ ਇਹ ਸੀਗਾ, ਦਸਵੇਂ ਮਹੀਨੇ ਦੇ ਵਿੱਚ ਨਾ ਤਿੰਨ ਸੌ ਬਾਈ ਬੰਦਿਆਂ ਦੀ ਜਿਹੜੀ ਹੜਤਾਲ ਹੋਈ ਸੀ ਪ੍ਰਾਈਮ ਟਿੱਪਰ ਮੁਲਾਜ਼ਮਾਂ ਦੀ, ਤੇ ਉਸ ਤੋਂ ਬਾਅਦ ਸਾਨੂੰ ਬੁਲਾਇਆ ਗਿਆ ਸੀਗਾ ਕਿ ਸਾਰਿਆਂ ਨੂੰ ਮਤਲਬ ਇੱਕ ਜੋਬ ਦਿੱਤੀ ਜਾਊਗੀ ਚੌਦਾਂ ਹਜ਼ਾਰ ਦੀ ਸੈਲਰੀ ਦੇ ਨਾਲ। ਤੇ ਉਹਦੇ ਵਿੱਚ ਕੀ ਹੈ ਕਿ ਦੋ ਤੇ ਦੋ ਤਰ੍ਹਾਂ ਦੀ ਪੋਸਟਾਂ ਸੀਗੀ, ਇੱਕ ਡਰਾਈਵਰ ਦੀ ਤੇ ਦੋ ਹੈਲਪਰਾਂ ਦੀ ਜੀ। ਠੀਕ ਹੈ, ਅਸੀਂ ਤਿੰਨ ਮਹੀਨੇ ਲਗਾਤਾਰ ਕੰਮ ਕੀਤਾ। ਅਸੀਂ ਪਹਿਲੇ ਮਹੀਨੇ ਜੋ ਸਾਡੀ ਸੈਲਰੀ ਨਹੀਂ ਆਈ, ਅਸੀਂ ਦਫ਼ਤਰ ਗਏ, ਸਾਨੂੰ ਦਫ਼ਤਰੋਂ ਜਵਾਬ ਆਇਆ ਕਿ ਸੈਲਰੀ ਤੁਹਾਡੀ ਥੋੜੀ ਲੇਟ ਹੋ ਜਾਊਗੀ, ਦਸ ਕੁ ਦਿਨਾਂ ਦੇ ਵਿੱਚ ਪਾ ਦਾਂਗੇ। ਫਿਰ ਅਸੀਂ ਫਿਰ ਦਸ ਦਿਨਾਂ ਬਾਅਦ ਗਏ ਜੀ, ਕਹਿੰਦੇ ਸੋਮ ਮੰਗਲਵਾਰ ਨੂੰ ਸੈਲਰੀ ਆ ਜਾਊਗੀ। ਇਹ ਕਰਦੇ ਕਰਾਉਂਦੇ ਜੀ ਤਿੰਨ ਮਹੀਨੇ ਉਹਨਾਂ ਨੇ ਲਾਤੇ। ਤਿੰਨ ਮਹੀਨਿਆਂ ਬਾਅਦ ਜਦੋਂ ਸੈਲਰੀ ਨਹੀਂ ਆਈ ਤਾਂ ਸਾਨੂੰ ਸੈਲਰੀ ਦੀ ਜਗ੍ਹਾ ਤੇ ਉਹਨਾਂ ਨੇ ਇੱਕ ਇਹੋ ਜਿਹਾ ਫਰਮਾਨ ਕਰਤਾ ਜੀ ਵੀ ਇੱਕ ਸਾਡੇ ਜਿਹੜੇ ਸੈਂਟਰ ਇੰਸਪੈਕਟਰ ਜੀ ਹੈ ਉਹ ਆਏ ਤੇ ਚਲੋ ਦੇਖੋ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇਗੇ, ਉਹ ਵੀ ਹੁਕਮਾਂ ਦੇ ਗੁਲਾਮ ਨੇ ਜੀ, ਪਰ ਜਿਨ੍ਹਾਂ ਨੇ ਇਹ ਹੁਕਮ ਦਿੱਤੇ ਆ ਅਸੀਂ ਉਹਨਾਂ ਨੂੰ ਕਵਾਂਗੇ ਜੀ ਵੀ ਉਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਢਾਈ ਸੌ ਬੰਦਿਆਂ ਦੀ ਢਿੱਡ ਤੇ ਲੱਤ ਮਾਰਨਾ ਬਹੁਤ ਔਖਾ ਹੈ ਜੀ। ਦੇਖੋ, ਇਹਨਾਂ ਨੂੰ ਬਹੁਤ ਵੱਡੀ ਪੋਸਟ ਦਿੱਤੀ ਗਈ ਹੈ ਇੱਕ ਕਿ ਇੱਕ ਐਕਸੀਅਨ ਸਾਹਿਬ, ਕਮਿਸ਼ਨਰ ਸਾਹਿਬ, ਇੱਕ ਡੀਸੀ, ਇਹ ਸਾਰੇ ਜੀ ਇਨਵੋਲਵ ਹੁੰਦੇ ਆ ਜੀ ਜਦੋਂ ਬੰਦੇ ਰੱਖੇ ਜਾਂਦੇ ਆ, ਜਦੋਂ ਹਟਾਏ ਜਾਂਦੇ ਆ। ਤੇ ਇੱਕ ਇੰਨੀ ਵੱਡੀ ਪੋਸਟ ਤੇ ਹੋ ਕੇ ਢਾਈ ਸੌ ਬੰਦਿਆਂ ਦਾ, ਇੱਕ ਗਰੀਬ ਬੰਦਿਆਂ ਦਾ ਰੁਜ਼ਗਾਰ ਖੋਹਣਾ, ਮੈਂ ਇਹ ਪੁੱਛਣਾ ਚਾਹੂੰਗਾ ਮੇਰੇ ਸਾਰੇ ਜਿੰਨੇ ਵੀ ਮੇਰੇ ਸਮਾਜ ਦੇ ਮੇਰੇ ਭਰਾ ਨੇ, ਜਿੰਨਾ ਵੀ ਮੇਰਾ ਜਿੰਨਾ ਵੀ ਮੇਰਾ ਮਤਲਬ ਦੇਸ਼ ਵਾਸੀ ਨੇ, ਜਿੰਨਾ ਵੀ ਜਿਹੜੇ ਮੇਰੀ ਆਹ ਗੱਲ ਸੁਣ ਰਹੇ ਆ ਕਿ ਢਾਈ ਸੌ ਬੰਦਾ ਹਟਾਣਾ ਇੱਕ ਸਹੀ ਗੱਲ ਹੈ ਜੀ? ਤੇ ਸਾਡੀ ਇੱਕ ਮਹੀਨੇ ਦੀ ਦਸ ਦਿਨਾਂ ਦੀ ਸੈਲਰੀ ਵੀ ਨਹੀਂ ਆਈ ਜੀ, ਇੱਕ ਮਹੀਨਾ ਬਹੁਤ ਦੂਰ ਦੀ ਗੱਲ ਹੈ ਜੀ। ਸਾਨੂੰ ਸਾਨੂੰ ਤਿੰਨ ਮਹੀਨੇ ਤੇ ਅੱਜ ਜਿਹੜੇ ਉੱਤੇ ਦਿਨ ਹੋਏ ਹੋਏ ਆ ਉਹ ਹੈ ਜੀ।
ਮਹੀਨੇ ਹੋ ਗਏ ਸੈਲਰੀ ਮਿਲੀ? ਹੁਣ ਫਿਰ ਹੁਣ ਤੇ ਜਿਹੜੀ ਹੈ ਇਹ ਹੈਗੀ ਹੜਤਾਲ ਕਿੰਨੇ ਦਿਨ ਹੋ ਗਏ ਅੱਜ?
ਆਹ ਹੜਤਾਲ ਨੂੰ ਚੌਥਾ ਦਿਨ ਹੋ ਗਿਆ ਜੀ। ਸਾਨੂੰ ਇੱਕ ਵਾਰ ਵੀ ਕੋਈ ਵੀ ਅਫਸਰ ਸਾਨੂੰ ਪੁੱਛਣ ਨਹੀਂ ਆਏ। ਆ ਜਾਂਦੇ ਆ ਜੀ, ਗੇਟ ਤੋਂ ਮੁੜ ਜਾਂਦੇ ਆ, ਸਾਨੂੰ ਕਹਿ ਜਾਂਦੇ ਆ ਵੀ ਸਾਡੀ ਤੁਹਾਡੇ ਤੇ ਡਿਊਟੀ ਨਹੀਂ ਹੈ, ਅਸੀਂ ਤਾਂ ਉਹ ਮੁਲਾਜ਼ਮ ਨੇ, ਅਸੀਂ ਤਾਂ ਆ ਨੇ, ਸਾਡੇ ਤੋਂ ਟਰਾਲੀਆਂ ਨੇ, ਸਾਡੇ ਕੋਲੇ ਆ, ਅਸੀਂ ਕੰਮ ਕਰਾਉਂਦੇ ਆ, ਵੀ ਤੁਸੀਂ ਸਾਡੇ ਅੰਡਰ 'ਚ ਨਹੀਂ ਆਉਂਦੇ। ਜਦੋਂ ਅਸੀਂ ਤੁਹਾਡੇ ਅੰਡਰ 'ਚ ਨਹੀਂ ਆਉਂਦੇ, ਤੁਸੀਂ ਸਾਡੇ ਤੋਂ ਕੰਮ ਕਿਉਂ ਲਿਆ ਜੀ?
ਹੁਣ ਕੂੜੇ ਦੀ ਕੀ ਹਾਲਾਤ ਨੇ ਸ਼ਹਿਰ ਦੇ ਅੰਦਰ?
ਕੂੜਾ ਦਾ ਹੀ ਬਹੁਤ ਵੇਲਾ ਹੋਇਆ। ਸਾਡੇ ਜਿਹੜੇ ਅਸੀਂ ਜਿਹੜੇ ਜਿਹੜੇ ਵੀ ਏਰੀਆ ਦੇ ਵਿੱਚ ਕੰਮ ਕਰਦੇ ਸੀਗੇ, ਕਈ ਬੰਦੇ ਸਾਡੇ ਜਿਹੜੇ ਰੈਸਟੋਰੈਂਟ ਵਾਲੇ ਸੀ, ਹਸਪੀਟਲ ਵਾਲੇ ਸੀਗੇ, ਉਹਨਾਂ ਦੇ ਵਿੱਚ ਸਾਡਾ ਜਿਹੜਾ ਸਟਾਫ ਲੱਗਿਆ ਸੀਗਾ ਉਹ ਸਾਡਾ ਹੀ ਸਮਾਜ ਸੀਗਾ, ਸਾਨੂੰ ਜਾਣਦਾ ਸੀ ਸਫਾਈ ਵਾਲਾ। ਉਹਨਾਂ ਕੋਲ ਸਾਡੇ ਪਰਸਨਲ ਨੰਬਰ ਵੀ ਸੀਗੇ, ਉਹ ਸਾਨੂੰ ਫੋਨ ਕਰਦੇ ਆ ਕਿ ਸਰ ਕੂੜਾ ਲੈ ਜਾਓ, ਕੂੜਾ ਲੈ ਜਾਓ। ਸਾਡੇ ਦੇ ਵਿੱਚ ਕਈ ਇਹੋ ਜਿਹੇ ਭਰਾ ਨੇ ਜਿਹਨਾਂ ਨੂੰ ਫੋਨ ਆਉਂਦੇ ਆ। ਹੁਣ ਅਸੀਂ ਉਹਨਾਂ ਨੂੰ ਕੀ ਜਵਾਬ ਦਈਏ ਜੀ ਵੀ ਕੂੜਾ ਕਿਉਂ ਨਹੀਂ ਲੈ ਕੇ ਜਾ ਰਹੇ, ਕੀ ਗੱਲ ਹੈ ਜੀ? ਕੂੜੇ ਦੀ ਬਹੁਤ ਜ਼ਿਆਦਾ ਮਾਰੋ ਮਾਰ ਹੋਈ ਵੀ ਹੈ ਸ਼ਹਿਰ ਦੇ ਵਿੱਚ, ਪਰ ਮੈਨੂੰ ਲੱਗਦਾ ਜੀ ਕਿ ਸ਼ਾਇਦ ਨਗਰ ਨਿਗਮ ਨੂੰ ਨਹੀਂ ਦਿਸ ਰਿਹਾ ਜਾਂ ਸ਼ਹਿਰ ਵਾਸੀ ਕੋਈ ਰੋਸ ਪ੍ਰਦਰਸ਼ਨ ਨਹੀਂ ਕਰ ਰਹੇ ਕਿ ਸਾਡਾ ਕੂੜਾ ਚੱਕਿਆ ਜਾਵੇ।
ਕਿੰਨਾ ਚਿਰ ਕਿੰਨਾ ਚਿਰ ਤੁਹਾਡੀ ਹੜਤਾਲ ਜਾਰੀ ਰਹੇਗੀ?
ਦੇਖੋ ਜੀ, ਸਾਡੀ ਤਾਂ ਦੋ ਹੀ ਮੰਗਾਂ ਨੇ ਜੀ। ਸਾਨੂੰ ਰੁਜ਼ਗਾਰ ਤੇ ਰੱਖਿਆ ਜਾਵੇ, ਪਹਿਲਾ ਨੰਬਰ ਸਾਡੀ ਸੈਲਰੀ ਦਿੱਤੀ ਜਾਵੇ, ਜਿਹੜੀ ਕਿ ਇਹਨਾਂ ਨੇ ਚੌਦਾਂ ਹਜ਼ਾਰ ਤਿੰਨ ਸੌ ਕੁਛ ਰੁਪਏ ਲਾਗੂ ਕੀਤੀ ਸੀਗੀ, ਠੀਕ ਹੈ ਜੀ। ਤੇ ਸਾਡੀ ਕੋਈ ਐਜ ਸਾਡਾ ਕੋਈ ਦੁਸ਼ਮਣੀ ਨਹੀਂ ਕਿਸੇ ਵੀ ਪ੍ਰਸ਼ਾਸਨ ਨਾਲ।